ਪੰਜਾਬ ਸਰਕਾਰ ਕਾਫੀ ਸਤਰਕ ਹੋ ਗਈ ਹੈ, ਸਮੇਂ-ਸਮੇਂ ਤੇ immigration ਤੇ ਛਾਪੇ ਨੇ ਜਿਹੜੇ ਦਫ਼ਤਰਾਂ ਤੇ ਕੀਤੇ ਜਾ ਰਹੇ ਨੇ।
ਚਾਹ ਦੇ ਖੋਖਿਆਂ ਵਾਂਗੂ ਚਲਾਈ ਜਾਂਦੇ ਆ immigration ਆਫਿਸ। ਅੱਛਾ, ਬਹੁਤੇ ਇਹ ਵੀ ਬਾਹਰ ਦੋ ਤਿੰਨ ਕੁੜੀਆਂ ਬੈਠੀਆਂ ਰਿਸੈਪਸ਼ਨ ਤੇ। ਪੰਜਾਬ ਦੇ ਜਵਾਨ ਵੀ ਕਿੰਨੇ ਕੁ ਸਿਆਣੇ ਹੋਣਗੇ ਜਿਹੜੇ ਸੋਚ ਚਾਲੀ ਲੱਖ ਪੰਜਾਹ ਲੱਖ ਰੁਪਈਆ ਪ੍ਰਭ ਲਾ ਕੇ ਜਿਹੜਾ ਬੰਦਾ ਵਿਦੇਸ਼ ਜਾ ਰਿਹਾ ਤੇ ਵਿਦੇਸ਼ ਵਿੱਚ ਜਾ ਕੇ ਉਹ ਕੀ ਕਰ ਰਿਹਾ?
ਹੂੰ
ਰੋਜੀ ਰੋਟੀ ਕਰ ਰਿਹਾ। ਆਪਣਾ ਪੰਜਾਹ ਲੱਖ ਰੁਪਈਆ ਪਾਈ ਖੇ ਉੱਤੇ ਰੱਖ ਦੇ, ਬੈਂਕ 'ਚ ਰੱਖ ਦੇ, ਤੇਰਾ ਵਿਆਜ ਨਹੀਂ ਮੁੱਕਣਾ, ਤੈਨੂੰ ਰੋਟੀ ਖਿਲਾਊਗਾ ਪੂਰੀ ਉਹ।
ਜੀ।
ਕੱਲ ਪੰਜਾਬ ਸਰਕਾਰ ਨੇ ਤਕਰੀਬਨ ਬਾਰਾਂ ਸੌ ਚੁਹੱਤਰ immigration ਫਰਮਾਂ ਦੇ ਉੱਪਰ ਛਾਪੇ ਮਾਰੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਵਿੱਚੋਂ ਚੌਵੀ ਚੌਵੀ ਕੇਸ ਦਰਜ ਕੀਤੇ ਆ, ਸੱਤ ਗ੍ਰਿਫਤਾਰ ਹੋਏ ਆ ਕੱਲ।
immigration ਵੱਡਾ ਮੁੱਦਾ ਬਣ ਚੁੱਕਿਆ ਹੈ, ਖਾਸ ਕਰਕੇ ਉਦੋਂ ਤੋਂ ਜਦੋਂ ਤੋਂ ਡਿਪੋਰਟ ਹੋ ਕੇ ਅਮਰੀਕਾ ਨੇ ਭੇਜੇ ਨੇ ਭਾਰਤੀ ਵਾਪਸ।
ਸੌਰੀ
ਸੋ ਹੁਣ ਪੰਜਾਬ ਸਰਕਾਰ ਕਾਫੀ ਸਤਰਕ ਹੋ ਗਈ ਹੈ, ਸਮੇਂ-ਸਮੇਂ ਤੇ immigration ਤੇ ਛਾਪੇ ਨੇ ਜਿਹੜੇ ਦਫ਼ਤਰਾਂ ਤੇ ਕੀਤੇ ਜਾ ਰਹੇ ਨੇ ਤੇ ਕਈ ਰਿਪੋਰਟਾਂ ਇਹ ਵੀ ਕਹਿੰਦੀਆਂ ਨੇ ਅਕੀਦਾ ਸਾਹਿਬ ਕਿ ਬਹੁਤੇ immigration ਦਫ਼ਤਰ ਤਾਂ ਰਜਿਸਟਰਡ ਵੀ ਨਹੀਂ ਹੈ ਜਿਹੜੇ ਕਿ ਇਹ ਕੰਮ ਚਲਾ ਰਹੇ ਨੇ। ਜੀ
ਜੀ, ਬਹੁਤੇ ਤਾਂ ਬਹੁਤੇ ਤਾਂ ਆਪਣਾ ਪ੍ਰਭ ਇਦਾਂ ਬੈਠੇ ਆ ਜਿੱਦਾਂ ਚਾਹ ਚਾਹ ਦੇ ਖੋਖੇ ਹੁੰਦੇ ਆ।
ਜੀ ਬਿਲਕੁਲ।
ਮੈਂ ਦੇਖਿਆ ਮੈਂ ਕਿ ਚਾਹ ਦੇ ਖੋਖਿਆਂ ਵਾਂਗੂ ਚਲਾਈ ਜਾਂਦੇ ਆ immigration ਆਫਿਸ। ਅੱਛਾ, ਬਹੁਤੇ ਇਹ ਵੀ ਬਾਹਰ ਦੋ ਤਿੰਨ ਕੁੜੀਆਂ ਬੈਠੀਆਂ ਰਿਸੈਪਸ਼ਨ ਤੇ, ਤੇ ਸੋਹਣੇ ਸੋਹਣੇ ਕੱਪੜੇ ਪਾ ਕੇ ਉਹ ਬੜੀਆਂ ਸੋਹਣੇ ਸੋਹਣੇ ਕੁੜੀਆਂ ਬਿਠਾਤੀਆਂ ਬਾਹਰ ਉਹਨਾਂ ਨੇ, ਤੇ ਹਾਂਜੀ ਵੇਟ ਕਰੋ ਜੀ, ਅੰਦਰ ਸਾਹਿਬ ਕਿਸੇ ਨੇ ਮੀਟਿੰਗ ਕਰ ਰਹੇ ਨੇ ਜੀ।
ਹੂੰ
ਤੇ ਕਮਾਲ ਦੀ ਗੱਲ ਆ ਕਿ ਬੰਦੇ ਨੂੰ ਕਿੱਦਾਂ ਉਹ ਆਪਣੇ ਵੱਸ 'ਚ ਕਰਦੇ ਆ। ਉੱਥੇ ਤਾਂ ਜੀ ਮੇਰਾ ਤਾਂ ਬੜਾ ਆਪਣਾ ਸਕਸੈਸ ਰੇਟ ਆ ਜੀ, ਮੇਰਾ ਤਾਂ ਵੀਜ਼ੇ ਦਾ ਬੜਾ ਸਕਸੈਸ ਰੇਟ ਆ ਜੀ।
ਅਕੀਦਾ ਸਾਹਿਬ ਸਾਹਿਬ ਜੀ ਅੰਦਰ ਵਿਹਲੇ ਬੈਠੇ ਹੁੰਦੇ ਨੇ, ਇਹ ਵੀ ਅਕਸਰ ਦੇਖਿਆ ਗਿਆ, ਕਹਿ ਦਿੱਤਾ ਜਾਂਦਾ ਬਿਜ਼ੀ, ਉਹ ਅੰਦਰ ਵਿਹਲੇ ਹੁੰਦੇ ਨੇ।
ਮੈਂ ਤਾਂ ਵਿਹਲੇ ਬੈਠੇ ਹੁੰਦੇ, ਵਿਹਲੇ ਬੈਠੇ ਬਿਜ਼ੀ। ਆਹੋ, ਉਹ ਇਕੱਲੇ ਜਦੋਂ ਜਾਂਦੇ ਆ ਉਹ ਤਾਂ ਬੰਦਾ ਨਿਕਲਦਾ ਬਾਹਰ ਹੈ ਨਹੀਂਗਾ, ਉਹ ਇਕੱਲੇ ਅੱਗੇ ਬੈਠਾ ਹੁੰਦਾ। ਤੇ ਚਲੋ ਇਹ ਤਾਂ ਗੱਲ ਹੋ ਗਈ।
ਜੀ
ਕੱਲ ਪੰਜਾਬ ਸਰਕਾਰ ਨੇ ਤਕਰੀਬਨ ਬਾਰਾਂ ਸੌ ਚੁਹੱਤਰ immigration ਫਰਮਾਂ ਦੇ ਉੱਪਰ ਛਾਪੇ ਮਾਰੇ ਆ ਪੰਜਾਬ ਦੇ ਵਿੱਚ, ਜਿਨ੍ਹਾਂ ਵਿੱਚੋਂ ਚੌਵੀ ਚੌਵੀ ਕੇਸ ਦਰਜ ਕੀਤੇ ਆ, ਸੱਤ ਗ੍ਰਿਫਤਾਰ ਹੋਏ ਆ ਕੱਲ। ਇਹ ਜਿਹੜੀ ਇਹ ਜਿਹੜੀ ਬੜੀ ਵੱਡੀ ਕਾਰਵਾਈ ਆ ਪੰਜਾਬ ਦੇ ਵਿੱਚ, ਤਾਂ ਕਿ ਜਿਹੜੇ ਏਜੰਟ ਬੈਠੇ ਆ ਜਿਹੜੇ ਕਿ ਜ਼ਬਰਦਸਤੀ ਭੇਜਦੇ ਆ ਤੇ ਲੱਖਾਂ ਰੁਪਈਆ, ਚਾਲੀ ਚਾਲੀ ਲੱਖ ਰੁਪਈਆ ਲੈ ਕੇ ਉਹ ਸ਼ੋਸ਼ਣ ਕਰਦੇ ਆ ਸਾਡੇ ਪੰਜਾਬ ਦੇ ਜਵਾਨਾਂ ਦਾ।
ਜੀ
ਵੱਡੀ ਗੱਲ ਇਹ ਆ ਕਿ ਪੰਜਾਬ ਦੇ ਜਵਾਨ ਵੀ ਕਿੰਨੇ ਕੁ ਸਿਆਣੇ ਹੋਣਗੇ ਜਿਹੜੇ ਸ਼ੋਸ਼ਣ ਚਾਲੀ ਲੱਖ ਪੰਜਾਹ ਲੱਖ ਰੁਪਈਆ ਪ੍ਰਭ ਲਾ ਕੇ ਜਿਹੜਾ ਬੰਦਾ ਵਿਦੇਸ਼ ਜਾ ਰਿਹਾ ਤੇ ਵਿਦੇਸ਼ ਵਿੱਚ ਜਾ ਕੇ ਉਹ ਕੀ ਕਰ ਰਿਹਾ?
ਹੂੰ
ਰੋਜੀ ਰੋਟੀ ਕਰ ਰਿਹਾ। ਆਪਣਾ ਪੰਜਾਹ ਲੱਖ ਰੁਪਈਆ ਪਾਈ ਖੇ ਉੱਤੇ ਰੱਖ ਦੇ, ਬੈਂਕ 'ਚ ਰੱਖ ਦੇ, ਤੇਰਾ ਵਿਆਜ ਨਹੀਂ ਮੁੱਕਣਾ, ਤੈਨੂੰ ਰੋਟੀ ਖਿਲਾਊਗਾ ਪੂਰੀ ਉਹ, ਨਾਲ ਤੂੰ ਐਸ਼ ਕਰ, ਮੌਜਾਂ ਮਾਰ।
ਜੀ
ਉਹ ਗੱਲ ਵੱਖ ਹੈ ਕਿ ਤੂੰ ਹਮਰ 'ਚ ਨਹੀਂ ਘੁੰਮ ਸਕਦਾ ਫਿਰ।
ਉਹ ਗੱਲ ਤੂੰ ਕੈਨੇਡਾ ਵੀ ਜਾ ਕੇ ਹਮਰ 'ਚ ਵੀ ਨਹੀਂ ਘੁੰਮ ਸਕਦਾ ਉੱਥੇ, ਉੱਥੇ ਵੀ ਹਾਲ ਬਹੁਤ ਮਾੜੇ ਆ। ਗੱਲ ਭਾਵੇਂ ਕਿ ਇਹ ਗਿੱਟੇ ਗੋਡੇ ਲੱਗੇ, ਅਸੀਂ ਲੋਕ ਕੈਨੇਡਾ ਦੇ ਐਡੇ ਜ਼ਿਆਦੇ ਪੋਜੈਸਿਵ ਹੋ, ਇੰਨੇ ਜ਼ਿਆਦੇ ਅਸੀਂ ਕੈਨੇਡਾ ਦੇ ਬਾਰੇ ਮੰਨਦੇ ਆ, ਸਾਡੀਆਂ ਧੀਆਂ ਭੈਣਾਂ। ਪ੍ਰਭ ਆਮ ਤੌਰ ਤੇ ਹੁੰਦਾ ਨਾ ਇਹ ਕਿ ਜੇ ਕੋਈ ਸਾਡੀ ਕੁੜੀ ਸਾਡੀ ਕੁੜੀ ਨਾ ਘਰ ਤੋਂ ਬਾਹਰ ਨਿਕਲਦੀ ਆ, ਸਿਰ ਤੇ ਚੁੰਨੀ ਨਹੀਂ ਹੈਗੀ, ਤਾਂ ਪਿੱਛੋਂ ਅੰਦਰੋਂ ਆਵਾਜ਼ ਆਉਂਦੀ ਆ, ਕੁੜੀਏ ਚੁੰਨੀ ਲੈ ਸਿਰ ਤੇ। ਤੇ ਉਹ ਅਸੀਂ ਮਤਲਬ ਕਿ ਵੀ ਉਹ ਕੁੜੀ ਨੂੰ ਚੁੰਨੀ ਸਿਰ ਤੇ ਲੈਣ ਦੀ ਆਵਾਜ਼ ਦੇਣ ਵਾਲੇ ਬੰਦੇ, ਸਾਡੀਆਂ ਕੁੜੀਆਂ ਨੂੰ ਅਸੀਂ ਕੱਲੀਆਂ ਨੂੰ ਭੇਜ ਦਿੰਦੇ ਹਾਂ ਵਿਦੇਸ਼ਾਂ ਵਿੱਚ। ਉੱਥੇ ਉੱਥੇ ਜਾ ਕੇ ਮੈਂ ਨਹੀਂ ਕਹਿੰਦਾ ਵੀ ਕੁੜੀਆਂ ਸਾਡੀਆਂ ਗਲਤ ਹੋਣਗੀਆਂ, ਇਹ ਨਹੀਂ ਮੈਂ ਗੱਲ ਕਹਿੰਦਾ, ਇਹ ਤਾਂ ਚਲੋ ਦੁਨੀਆ ਦੇ ਵਿੱਚ ਆਪਣਾ, ਪਰ ਹਾਲਾਤ ਇਹ ਨੇ ਕਿ ਅਸੀਂ ਲੋਕ ਕੈਨੇਡਾ ਦੇ ਇੰਨੇ ਪੱਖ, ਇੰਨੇ ਜ਼ਿਆਦਾ ਕੈਨੇਡਾ ਵਾਸੀ ਹੋ ਚੁੱਕੇ ਹਾਂ ਕਿ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਚਲੋ ਕੱਲ੍ਹ ਛਾਪੇਮਾਰੀ ਕੀਤੀ ਆ immigration ਡਿਪਾਰਟਮੈਂਟ ਜਿਹੜਾ ਕਿ ਹੈਗਾ, ਉਹਨਾਂ ਨੇ immigration ਫਰਮਾਂ ਤੇ ਛਾਪੇਮਾਰੀ ਕੀਤੀ ਆ, ਬਹੁਤ ਸਾਰੇ ਬੰਦੇ ਫੜੇਗਾ, ਅੱਗੇ ਉਹ ਹੋਰ ਫੜਨ ਦੀ ਸੰਭਾਵਨਾ ਹੈਗੀ ਆ, ਚੌਵੀ ਕੇਸ ਦਰਜ ਹੋ ਚੁੱਕੇ ਆ।
ਹੂੰ ਕੁਝ immigration ਦੇ ਵਿੱਚ ਇਹੋ ਜਿਹਾ ਕੁਝ ਵੀ ਵਾਪਰ ਰਿਹਾ ਕਿ ਸ਼ਾਇਦ ਤੁਸੀਂ ਸੁਣੋਗੇ ਤਾਂ ਬੜੇ ਹੈਰਾਨ ਹੋਵੋਗੇ ਕਿ immigration ਦੇ ਵਿੱਚ ਜਿਹੜਾ ਸਟਾਫ ਕੰਮ ਕਰਦਾ ਹੈ ਉਹਨਾਂ ਨੂੰ ਉਹਨਾਂ ਦਾ ਸਹੀ ਨਾਮ ਲੈਣ ਤੱਕ ਦੀ ਇਜਾਜ਼ਤ ਨਹੀਂ ਹੁੰਦੀ। ਮੰਨ ਲਓ ਸਟਾਫ ਦੇ ਵਿੱਚ ਦਸ ਮੈਂਬਰ ਕੰਮ ਕਰਦੇ ਨੇ ਤਾਂ ਦਸਾਂ ਦੇ ਦਸਾਂ ਦੇ ਇੱਕ ਵੱਖਰੇ ਨਾਮ ਰੱਖੇ ਜਾਂਦੇ ਨੇ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕਸਟਮਰਸ ਨੂੰ ਆਪਣਾ ਇਹੀ ਨਾਮ ਦੱਸਣਾ, ਓਰੀਜਨਲ ਨਾਮ ਨਹੀਂ ਦੱਸਣਾ। ਸੋ ਤੁਸੀਂ ਇਹ ਦੇਖੋ ਕਿ ਜਿਹੜੇ ਓਰੀਜਨਲ ਆਇਡੈਂਟੀਟੀ ਨਹੀਂ ਦੱਸ ਪਾ ਰਹੇ, ਉਹ ਖੁਦ ਕਿੰਨੇ ਕੁ ਓਰੀਜਨਲ ਹੋਣਗੇ, ਉਹਨਾਂ ਦਾ ਕੰਮ ਕਿੰਨਾ ਕੁ ਓਰੀਜਨਲ ਹੋਏਗਾ। ਹੋਰ ਵੀ ਅਜਿਹਾ ਬਹੁਤ ਕੁਝ immigration ਦੇ ਵਿੱਚ ਵਾਪਰਦਾ, ਕਿਉਂਕਿ ਬਹੁਤ ਸਾਰੇ ਇਹੋ ਜਿਹੇ immigration ਦੇ ਵਿੱਚ ਕੰਮ ਕਰ ਚੁੱਕੇ ਲੋਕ ਨੇ ਜਿਨ੍ਹਾਂ ਨਾਲ ਰਾਬਤਾ ਹੁੰਦਾ ਤਾਂ ਬਹੁਤ ਅੰਦਰਲੀਆਂ ਗੱਲਾਂ ਦੱਸਦੇ ਨੇ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਖੁਦ ਨੂੰ ਬਹੁਤ ਜ਼ਿਆਦਾ ਬਚਣ ਦੀ ਲੋੜ ਹੈ। ਸਭ ਤੋਂ ਵੱਡੀ ਗੱਲ ਹੈ ਕਿ ਨੌਲੇਜ ਖੁਦ ਹਾਸਲ ਕਰੋ। ਤੁਸੀਂ ਹਰ ਇੱਕ ਚੀਜ਼, ਤੁਸੀਂ ਕਾਲਜ ਕਿਹੜਾ ਲੈਣਾ, ਜੇ ਤੁਸੀਂ ਬਾਹਰ ਜਾਣ ਦੇ ਇੱਛੁਕ ਹੋ, ਕਿਹੜਾ ਕਾਲਜ ਲੈਣਾ, ਕਿਹੜਾ ਪ੍ਰੋਵਿੰਸ, ਕਿਹੜੀ ਕੰਟਰੀ, ਕਿੰਨੀ ਉਹਦੀ ਫੀਸ ਹੈ, ਕੀ ਤੁਸੀਂ ਆਪਣੇ ਅਕਾਊਂਟ 'ਚੋਂ ਡਾਇਰੈਕਟ ਪੇ ਕਰ ਸਕਦੇ ਹੋ, ਹਰ ਇੱਕ ਚੀਜ਼ ਦੀ ਨੌਲੇਜ ਤੁਹਾਨੂੰ ਆਪ ਨੂੰ ਹੋਣੀ ਚਾਹੀਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।